ਗੈਂਗਸਟਰ ਹੈਪੀ ਪਸ਼ੀਆ ਨੂੰ ਕੱਲ ਅਮਰੀਕਾ ਦੇ ਸੈਕਰਾਮੈਂਟੋ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਘਰ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਆ ਹੈਪੀ ਪਸ਼ੀਆ ਦੇ। ਤੁਸੀਂ ਦੇਖ ਸਕਦੇ ਹੋ, ਘਰ ਦੇ ਹਾਲਾਤ ਜਿਹੜੇ ਨੇ ਉਹ ਤਰਸਯੋਗ ਨੇ, ਕਿਉਂਕਿ ਜਿੰਦਾ ਲੱਗਿਆ ਪਿਆ ਇੱਕ ਤਾਂ ਘਰ ਦੇ ਬਾਹਰ। ਔਰ ਹੈਪੀ ਪਸ਼ੀਆ ਜੋ ਕਿ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਗ੍ਰੇਨੇਡ ਅਟੈਕ ਹੋਏ, ਉਸ ਦੀ ਜ਼ਿੰਮੇਵਾਰੀ ਹੈਪੀ ਪਸ਼ੀਆ ਦੇ ਵੱਲੋਂ ਲਈ ਗਈ। ਹਾਲਾਂਕਿ ਇਹਨਾਂ ਜ਼ਿੰਮੇਵਾਰੀ ਵਾਲੀਆਂ ਪੋਸਟਾਂ ਦੀ ਕੋਈ ਪੁਸ਼ਟੀ ਨਹੀਂ ਹੁੰਦੀ, ਕੋਈ ਅਥੈਂਟੀਕੇਸ਼ਨ ਨਹੀਂ ਹੁੰਦੀ, ਨਾ ਹੀ ਅਸੀਂ ਜਿਹੜਾ ਇਸ ਦੀ ਪੁਸ਼ਟੀ ਕਰਦੇ ਹਾਂ, ਪਰ ਅਮੂਮਨ ਤੌਰ ਤੇ ਪਿਛਲੇ 4-5 ਸਾਲਾਂ ਤੋਂ ਇਹ ਟ੍ਰੈਂਡ ਜ਼ਰੂਰ ਚੱਲਿਆ ਹੈ ਕਿ ਜਦੋਂ ਕੋਈ ਵਾਰਦਾਤ ਹੁੰਦੀ ਹੈ ਤਾਂ ਗੈਂਗਸਟਰਾਂ ਦੇ ਵੱਲੋਂ ਆਪੋ ਆਪਣੇ ਨਾਮ ਹੇਠ ਜ਼ਿੰਮੇਵਾਰੀਆਂ ਲਈਆਂ ਜਾਂਦੀਆਂ ਰਹੀਆਂ ਨੇ। ਹਾਲਾਂਕਿ ਹੈਪੀ ਪਸ਼ੀਆ, ਜਿਸ ਨੂੰ ਲਗਾਤਾਰ ਜਿਹੜਾ ਹੈਗਾ ਪੁਲਿਸ ਨੇ ਟਾਰਗੇਟ ਤੇ ਰੱਖਿਆ ਹੋਇਆ ਸੀ, ਕਿਉਂਕਿ ਜਿਸ ਹਿਸਾਬ ਦੇ ਨਾਲ ਉਹ ਗ੍ਰੇਨੇਡ ਕਿਹਾ ਜਾਂਦਾ ਕਿ ਜਿਹੜੇ ਅਟੈਕ ਹੋਏ ਉਸ ਦੇ ਵਿੱਚ ਹੈਪੀ ਪਸ਼ੀਆ ਦਾ ਨਾਂ ਸੀ, ਕਿਉਂਕਿ ਉਸ ਦੇ ਨਾਂ ਹੇਠ ਹੀ ਸਾਰੀਆਂ ਜ਼ਿੰਮੇਵਾਰੀ ਦੀਆਂ ਪੋਸਟਾਂ ਪਈਆਂ। ਤੇ ਉਸ ਤੋਂ ਬਾਅਦ ਹੁਣ FBI ਔਰ ਆਈਸ ਡਿਪਾਰਟਮੈਂਟ ਦੇ ਵੱਲੋਂ ਜਿਹੜਾ ਹੈਗਾ ICE ਯਾਨੀ ਕਿ ਇਨਫੋਰਸਮੈਂਟ ਔਰ ਤੁਹਾਨੂੰ ਦੱਸ ਦੇ ਕਿ ਜਿਹੜੀ ਉਹਨਾਂ ਦੀ ਅਮਰੀਕਾ ਦੀ ਏਜੰਸੀ ਹੈ, ਉਹਨਾਂ ਦੇ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਤੇ ਫੋਟੋ ਵੀ ਨਸ਼ਰ ਕੀਤੀ ਗਈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਹੈਪੀ ਪਸ਼ੀਆ ਖੜਾ ਨਜ਼ਰ ਆ ਰਿਹਾ ਹੈਗਾ। ਅਮਰੀਕਾ ਦੀਆਂ ਜਿਹੜੀਆਂ ਏਜੰਸੀਆਂ ਨੇ, ਇੱਕ ਪਾਸੇ FBI ਹੈ, ਦੂਜੇ ਪਾਸੇ ਆਈਸ, ਦੋਨਾਂ ਦੇ ਵਿਚਕਾਰ ਜੋ ਖੜਾ ਇਹ ਹੈ ਹੈਪੀ ਪਸ਼ੀਆ। ਹੈਪੀ ਪਸ਼ੀਆ ਦੀ ਜੇ ਗੱਲ ਕਰੀਏ ਤਾਂ ਇੱਕ ਪਿੰਡ ਹੈ।